ਨਾ ਸਰੋਂ ਮਨਸੂਰ ਗੁਰੂ ਗੋਬਿੰਦ ਸਿੰਘ ਏਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਸਿੱਖਾ ਇਤਿਹਾਸ ਦੇ ਜਦੋਂ ਅਸੀਂ ਪੰਨੇ ਫਰੋਲਦੇ ਆਂ ਤੇ ਕੋਈ ਪੰਨਾ ਇਹੋ ਜਾਂ ਨਹੀਂ ਲੱਭਦਾ ਜਿਹਦੇ ਤੇ ਲਹੂ ਦੇ ਛਿੱਟੇ ਜਿਹੜੇ ਆ ਉਹ ਨਾ ਹੋਣ ਪਰ ਜਦੋਂ ਅਸੀਂ ਖਾਸ ਨਜ਼ਰ ਉਹਨਾਂ ਪੰਨਿਆਂ ਤੇ ਮਾਰਦੇ ਆ ਜਿੰਨਾਂ ਉੱਤੇ 1704 ਦੇ ਵਿੱਚ ਦਸੰਬਰ ਦੇ ਆਖਰੀ 15 ਵਾੜੇ ਦਾ ਇਤਿਹਾਸ ਲਿਖਿਆ ਗਿਆ ਤਾਂ ਇਹ ਪੰਨੇ ਲਹੂ ਦੇ ਵਿੱਚ ਗੜੋਚ ਨਜ਼ਰ ਆਉਂਦੇ ਆ ਇਹ ਜਿਹੜਾ ਸ਼ਹੀਦੀ ਪੰਦਰਵਾੜਾ ਜਿਹੜਾ ਸ਼ਹੀਦੀ ਸਭਾ ਦੇ ਨਾਲ ਨਾਲ ਵੀ ਸ਼੍ਰੀ ਫਤਿਹਗੜ ਸਾਹਿਬ ਤੇ ਪੰਜਾਬ ਦੇ ਇਲਾਕੇ ਦੇ ਵਿੱਚ ਜਾਣਿਆ ਜਾਂਦਾ ਹੈ। ਇਹਦਾ ਇਤਿਹਾਸ ਬੜਾ ਵਿਲੱਖਣ ਵੀ ਹੈ, ਮਹੱਤਵਪੂਰਨ ਵੀ ਹੈ। ਪ੍ਰੇਰਨਾ ਸਰੋਤ ਵੀ ਹੈ। ਸਬਕ ਵੀ ਦਿੰਦਾ ਹੈ। ਹੌਸਲਾ ਵੀ ਦਿੰਦਾ ਹੈ, ਦਲੇਰੀ ਵੀ ਦਿੰਦਾ ਹੈ, ਹਿੰਮਤ ਵੀ ਦਿੰਦਾ ਹੈ। ਅੱਗੇ ਵਧਣ ਦੀ ਤਾਕਤ ਵੀ ਦਿੰਦਾ ਹੈ। ਅੱਜ ਦੇ ਦਿਨ ਚਮਕੌਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਦੁਨੀਆਂ ਦੀ ਸਭ ਤੋਂ ਵੱਧ ਅਸਾਵੀ ਜੰਗ ਹੋਈ ਹੈ। ਜਿਹਦੇ ਵਿੱਚ ਇੱਕ ਪਾਸੇ 10 ਲੱਖ ਦਾ ਹਜ਼ੂਮ ਸੀ ਫੌਜਾਂ ਸਾਥ ਤੇ ਦੂਜੇ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਗਵਾਈ ਦੇ ਵਿੱਚ ਦੋ ਵੱਡੇ ਸਹਬਜ਼ਾਦੇ ਤੇ ਉਹਨਾਂ ਦੇ ਪ੍ਰਾਣਾ ਤੋਂ ਪਿਆਰੇ ਚਾਲੀ ਕੁ ਦੀਏ ਕਰੀਬ ਸਿੰਘ ਜਿਨ੍ਹਾਂ ਦੀ ਸ਼ਹਾਦਤ ਹੋਈ ਤੇ ਫਿਰ ਫਤਿਹਗੜ ਸਾਹਿਬ ਦੀ ਉਹ ਪਾਵਨ ਧਰਤੀ ਜਿੱਥੇ ਛੋਟੇ ਸਹਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਸ਼ਹੀਦ ਕੀਤਾ ਗਿਆ ਇਹ ਜਿਹੜੀਆਂ ਸ਼ਹਾਦਤਾਂ ਇਹ ਸਾਨੂੰ ਜਿਉਂਦਾ ਰੱਖਦੀਆਂ ਨੇ ਇਹ ਸਾਨੂੰ ਰੋਲਣ ਨਹੀਂ ਦਿੰਦੀਆਂ ਸਾਨੂੰ ਮਰਨ ਨਹੀਂ ਦਿੰਦੀਆਂ ਸਾਨੂੰ ਡਿੱਗਣ ਨਹੀਂ ਦਿੰਦੀਆਂ ਸਾਨੂੰ ਟੈਨ ਨਹੀਂ ਦਿੰਦੀਆਂ ਤੇ ਜੇ ਕਿਤੇ ਅਜਿਹੇ ਹਾਲਾਤ ਬਣਦੇ ਐ ਤੇ ਇਨ੍ਹਾਂ ਸ਼ਹਾਦਤਾਂ ਦਾ ਜਿਹੜਾ ਇਤਿਹਾਸ ਐ ਸਾਨੂੰ ਮੁਰੜ ਜਿਹੜਾ ਹੈ ਉਹ ਖੜੇ ਹੋਣ ਵਾਸਤੇ ਤਾਕਤ ਦੇ ਦਿੰਦਾ ਸਾਨੂੰ ਜ਼ਿੰਦਾ ਕਰ ਜਾਂਦਾ ਕੋਈ ਵੀ ਹਕੂਮਤ ਹੋਵੇ ਜਿੰਨਾ ਚਿਰ ਚਮਕੌਰ ਦੀ ਗੜੀ ਹੈ ਜਮਕੌਰ ਦੀ ਗੜੀ ਦਾ ਇਤਿਹਾਸ ਹੈ ਸਰਹੰਦ ਦੀਆਂ ਕੰਧਾਂ ਨੇ ਜਿਹਦੇ ਵਿੱਚ ਲਹੂ ਡੁੱਲਿਆ ਸਾਹਿਬਜ਼ਾਦਿਆਂ ਦਾ ਠੰਡਾ ਬੁਰਜ ਹੈ ਸਾਨੂੰ ਮਕਾ ਨਹੀਂ ਸਕਦੀਆਂ ਸਾਨੂੰ ਖਤਮ ਨਹੀਂ ਕਰ ਸਕਦੀਆਂ ਇਨ੍ਹਾਂ ਸ਼ਹਾਦਤਾਂ ਤੇ ਚਾਰੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਨੂੰ ਔਰ ਉਹਨਾਂ ਲਾਡਲੇ ਸਿੰਘਾਂ ਨੂੰ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ कोटि-कोटि ਨਮਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਮਨਜ਼ੂਰ ਗੁਰ ਗੋਬਿੰਦ ਸਿੰਘ ਗੁਰ ਗੋਬਿੰਦ ਸਿੰਘ ਗੁਰ ਗੋਬਿੰਦ ਸਿੰਘ ਗੁਰ ਗੋਬਿੰਦ ਸਿੰਘ